ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਸਾਰੇ ਠੀਕ ਠਾਕ ਹੀ ਹੋਵੋ। ਤੇ ਸਵੇਰੇ ਅੱਜ ਆਪਣੇ ਕੋਲ ਸ਼ਾਮ ਨੂੰ ਸਬਜ਼ੀ ਕੋਈ ਬਚੀ ਨਹੀਂ ਸੀ ਤੇ ਆਪਾਂ ਬਣਾ ਰਹੇ ਹਾਂ ਤੋਰੀਆਂ ਦੀ ਸਬਜ਼ੀ, ਤੇ ਮੈਂ ਹੁਣ ਕੱਟ ਰਹੀ ਹਾਂ। ਜਦੋਂ ਰਾਤ ਨੂੰ ਕੋਈ ਸਬਜ਼ੀ ਨਾ ਹੋਵੇ ਤਾਂ ਸਵੇਰੇ ਸਬਜ਼ੀ ਬਿਨਾਂ ਕੰਮ ਵੱਧ ਜਾਂਦਾ ਸਾਰਾ, ਤੇ ਜੇ ਰਾਤ ਦੀ ਸਬਜ਼ੀ ਪਈ ਹੋਵੇ ਤਾਂ ਕੰਮ ਘੱਟ ਜਾਂਦਾ ਸਵੇਰੇ। ਚਲੋ ਜੀ, ਫਿਰ ਹੁਣ ਜੇ ਆਪਾਂ ਸਬਜ਼ੀ ਬਿਨਾਂ ਰੋਟੀ ਨਹੀਂ ਵਧੀਆ ਲੱਗਦੀ ਹੈਗੀ, ਕੀ ਕੀਤਾ ਜਾਵੇ ਫਿਰ? ਇਹੀ ਕੰਮ ਆ, ਹੋਰ ਆਪਾਂ ਨੂੰ ਕੋਈ ਕੰਮ ਨਹੀਂ ਹੈਗਾ। ਇਕੱਠੇ ਹੋ ਜਾਂਦੇ ਸਾਰੇ ਕੰਮ। ਇੱਕ ਨਾ ਮੈਂ ਸਫਾਈਆਂ ਕਰ ਲਈਆਂ ਕਮਰੇ ਦੀਆਂ ਤੇ ਉਹਦੇ ਕਰਕੇ ਮੈਨੂੰ ਬਹੁਤ ਥਕਾਵਟ ਹੋਈ ਪਈ ਹੈ। ਤੋਰੀਆਂ 'ਚ ਤਾਂ ਸਿਲਕ ਹੀ ਬਹੁਤ ਨਿਕਲ ਜਾਂਦਾ। ਤੀਜਾ ਹਿੱਸਾ ਮਸਾਂ ਪੱਲੇ ਪੈਂਦਾ, ਜੇ ਕਿੱਲੋ ਲਿਆਉਣੇ ਆ ਤਾਂ ਅੱਧਾ ਕਿੱਲੋ ਤੋਂ ਉੱਪਰ ਤਾਂ ਇਹਦਾ ਸਿਲਕਾ ਨਿਕਲ ਜਾਂਦਾ, ਤੇ ਨਹੀਂ ਆਪਾਂ ਪਰੌਂਠੇ ਵੀ ਬਣਾ ਲੈਂਦੇ। ਤੇ ਫਿਰ ਮੈਂ ਖਾਣੀ ਹੈ ਤੋਰੀਆਂ ਦੀ ਸਬਜ਼ੀ, ਤਾਂ ਕਰਕੇ ਬਣਾਉਣੀ ਪਈ, ਨਹੀਂ ਆਪਾਂ ਨਾਸ਼ਤੇ ਵਿੱਚ ਕੁਛ ਹੋਰ ਬਣਾ ਲੈਂਦੇ। ਫਿਰ ਚਲੋ ਨਾ ਮੈਂ ਖਾ ਲੂੰ, ਨਾ ਇਹ ਖਾ ਲੈਣਗੇ, ਤੇ ਨਾਲੇ ਆਪਣਾ ਹੈਲਪਰ ਖਾ ਲੂ ਰੋਟੀ। ਆਪਦੀ ਤਾਂ ਆਪਾਂ ਕਿਸ ਤਰ੍ਹਾਂ ਮਰਜ਼ੀ ਬਣਾ ਲਈਏ, ਜਦੋਂ ਆਪਣੇ ਨਾਲ ਬੇਗਾਨਾ ਬੰਦਾ ਹੋਵੇ ਨਾ ਕੋਈ, ਫਿਰ ਆਪਾਂ ਨੂੰ ਟਾਈਮ ਸਿਰ ਖਾਣਾ ਬਣਾਉਣਾ ਪੈਂਦਾ। ਆਪਦੀ ਆਪਾਂ ਲੇਟ ਫੇਟ ਵੀ ਕਰ ਦਿੰਦੇ ਹਾਂ। ਚਲੋ ਟਾਈਮ ਨਾਲ ਜਦੋਂ ਚੁੱਲ੍ਹੇ ਦਾ ਨਿਬੜ ਜਾਵੇ ਨਾ ਕੰਮ, ਫਿਰ ਦੂਜਾ ਕੰਮ ਕਦੋਂ ਮਰਜ਼ੀ ਬੰਦਾ ਆਰਾਮ ਨਾਲ ਦਿਨੇ ਬਿੰਦਾ ਆਪਣੇ ਵਾਸਤੇ ਵੀ ਟਾਈਮ ਕੱਢ ਲੈਂਦਾ, ਪੈ ਬੈਠ ਸਕਦਾ। ਕੰਮ ਤਾਂ ਸਵੇਰੇ ਸਵੇਰੇ ਜਿਹੜਾ ਨਿਬੜ ਜੇ, ਵਧੀਆ ਗੱਲ ਆ।
ਹਜੇ ਮੈਂ ਮਧਾਣੀ ਲਾਉਣੀ ਆ ਅੱਜ। ਚਾਹ ਪੀਣ ਸਾਰ ਪਹਿਲਾਂ ਮੈਂ ਤੋਰੀਆਂ ਕੱਟਣ ਲੱਗ ਗਈ। ਇੰਨਾ ਸਿਲਕਾ ਨਿਕਲ ਗਿਆ, ਤੋਰੀਆਂ ਇੰਨੀਆਂ ਕੁ ਹੋਈਆਂ ਨੇ। ਚਲੋ ਜੀ, ਹੁਣ ਆਪਾਂ ਫਟਾਫਟ ਕੱਟ ਦਿੰਦੇ ਹਾਂ ਤੋਰੀਆਂ। ਕੰਮ ਨੂੰ ਬਸ ਇੱਕ ਬਿਉਂਤ ਨਾਲ ਕਰੋ, ਇਹਨੂੰ ਬੋਝ ਸਮਝ ਕੇ ਨਾ ਕਰੋ ਅਤੇ ਸਾਰਾ ਕੰਮ ਹੋ ਜਾਂਦਾ। ਇਕੱਲੇ ਬੰਦੇ ਨੂੰ ਸਾਰਾ ਕੁਛ ਕਰਨਾ, ਇੱਕ ਬਿਉਂਤ ਨਾਲ ਕੰਮ ਹੋ ਜਾਣ ਤਾਂ ਵਧੀਆ ਰਹਿੰਦੇ ਆ। ਕੰਮ ਇੱਕ ਪਾਸੇ ਹੋਊ, ਪਹਿਲਾਂ ਆਪਾਂ ਚਾਹੇ ਰੋਟੀ ਟੁੱਕ ਦਾ ਕਰ ਲਈਏ, ਚਾਹੇ ਆਪਾਂ ਝਾੜੂ ਪੋਚੇ ਦਾ ਕਰ ਲਈਏ। ਅਤੇ ਪਹਿਲਾਂ ਰੋਟੀ ਟੁੱਕ ਦਾ ਹੀ ਕੰਮ ਜ਼ਰੂਰੀ ਹੈ ਕਰਨਾ, ਕਿਉਂਕਿ ਰੋਟੀ ਟੁੱਕ ਦਾ ਨਿਬੜ ਜਾਵੇ ਤਾਂ ਫਿਰ ਸਾਰਾ ਕੰਮ ਨਿਬੜ ਜਾਂਦਾ। ਝਾੜੂ ਪੋਚਾ ਤਾਂ ਬਿੰਦ ਬਾਅਦ ਵਿੱਚ ਵੀ ਹੋ ਜੂਗਾ। ਲਓ ਜੀ, ਆਪਾਂ ਤੋਰੀਆਂ ਕੱਟ ਲਈ।
ਪਿਆਜ਼ ਨਾ ਜਦੋਂ ਮੇਰੇ ਕੋਲ ਵਿਹਲਾ ਟਾਈਮ ਹੁੰਦਾ, ਮੈਂ ਛਿੱਲ ਕੇ ਇਸ ਤਰ੍ਹਾਂ ਰੱਖ ਲੈਂਦੀ ਹਾਂ ਲਿਫਾਫੇ 'ਚ ਪਾ ਕੇ।
ਹੁਣ ਮੈਂ ਲਿਆਈ ਪਿਆਜ਼। ਇਹ ਪਿਆਜ਼ ਨਾ ਮੈਂ ਜਦੋਂ ਵਿਹਲੀ ਹੁੰਦੀ ਹਾਂ ਦਿਨੇ, ਉਦੋਂ ਛਿੱਲ ਕੇ ਰੱਖ ਲੈਂਦੀ ਹਾਂ ਮੈਂ ਲਿਫਾਫੇ ਵਿੱਚ ਪਾ ਕੇ, ਤਾਂ ਕਿ ਹੁਣ ਜਦੋਂ ਕਿਸੇ ਨੇ ਖਾਣਾ ਹੁੰਦਾ ਅਤੇ ਸਬਜ਼ੀ 'ਚ ਪਾਉਣਾ ਹੁੰਦਾ, ਇਸ ਤਰ੍ਹਾਂ ਆਪਾਂ ਕੱਟ ਕੇ ਆਪਣਾ ਕੰਮ ਥੋੜ੍ਹਾ ਜਿਹਾ ਸੁਖਾਲਾ ਹੋ ਜਾਂਦਾ, ਟਾਈਮ ਦੀ ਬੱਚਤ ਹੋ ਜਾਂਦੀ ਹੈ।
ਮੇਰੇ ਕੋਲ ਦੂਜਾ ਬੈਗ ਤਾਂ ਹੈ ਨਹੀਂ। ਇਸ ਤਰ੍ਹਾਂ ਮੈਂ ਆਪਣਾ ਕੰਮ ਥੋੜ੍ਹਾ ਸੁਖਾਲਾ ਹੋ ਜਾਂਦਾ, ਮੈਂ ਰੱਖ ਕੇ ਇਹਦੇ ਵਿੱਚ ਪਾ ਦੂੰਗੀ। ਤਿੰਨ ਪਿਆਜ਼ ਲੈ ਲਏ ਆਪਾਂ, ਆਪਣਾ ਕੰਮ ਸੁਖਾਲਾ ਹੋ ਜੂ ਥੋੜ੍ਹਾ ਜਿਹਾ।
ਅਤੇ ਆਲੂ ਆਪਾਂ ਤੋਰੀਆਂ 'ਚ ਨਹੀਂ ਪਾਉਂਦੇ, ਪਿਆਜ਼ ਹੀ ਪਾਵਾਂਗੇ। ਆਪਾਂ ਤੜਕਾ ਨਹੀਂ ਲਾਉਣਾ ਦਾਲ ਨੂੰ, ਸਬਜ਼ੀ ਨੂੰ ਇਸ ਤਰ੍ਹਾਂ ਹੀ ਬਗੈਰ ਤੜਕੇ ਦੀ ਬਣਾਵਾਂਗੇ।
ਚੀਰਨ 'ਤੇ ਬਹੁਤ ਸਮਾਂ ਲੱਗਦਾ, ਰਿੱਝਣ ਨੂੰ ਟਾਈਮ ਲੱਗਦਾ। ਬਸ ਮੈਂ ਸਬਜ਼ੀ ਧਰ ਕੇ ਮਧਾਣੀ ਲਾ ਦੂੰਗੀ ਤੇ ਨਾਲ ਹੀ ਆਟਾ ਗੁੰਨ ਦੂੰਗੀ।
ਜੀ ਆਪਾਂ ਕੱਟ ਕੇ ਰਸੋਈ ਵੱਲ ਚਾਲੇ ਪਾ ਤੇ ਸਬਜ਼ੀ ਮੈਂ ਕੱਟ ਲਈ ਤੇ ਹੁਣ ਆਪਾਂ ਜਲਦੀ ਜਲਦੀ ਰੱਖਾਂਗੇ।
ਚਲੋ ਜੀ, ਆਪਾਂ ਹੁਣ ਚੱਲੇ ਕਿਚਨ ਵੱਲ। ਸਬਜ਼ੀ ਆਪਾਂ ਲਈ ਕੱਟ।
ਆਪਾਂ ਤੜਕੇ ਤੋਂ ਬਿਨਾਂ ਹੀ ਬਣਾਵਾਂਗੇ ਸਬਜ਼ੀ।
ਲਓ ਜੀ, ਆਪਾਂ ਹੁਣ ਫਟਾਫਟ ਸਬਜ਼ੀ ਨੂੰ ਧੋ ਦਿਆਂਗੇ। ਧੋ ਕੇ ਮੈਂ ਕੜਾਹੀ ਰੱਖ ਕੇ ਕੜਾਹੀ 'ਚ ਪਾ ਦੂੰ ਸਬਜ਼ੀ ਨੂੰ।
ਧੋ ਲਈਏ ਆਪਾਂ ਸਬਜ਼ੀ ਨੂੰ ਬਾਹਰ ਕੱਢ ਲਈ।
ਚਲੋ ਜੀ, ਆਪਾਂ ਗੈਸ ਚਲਾ ਲਿਆ ਤੇ ਸਬਜ਼ੀ ਧੋ ਕੇ ਕੱਢ ਕੇ ਰੱਖ ਦਿਆਂਗੇ। ਤੇ ਆ ਮੈਂ ਚਾਹ ਪੁਣਨੀ ਨਾਲ ਪੁਣ ਦੂੰ ਸਬਜ਼ੀ, ਵਿੱਚ ਪਾ ਦਿਆਂਗੇ। ਹੱਥ ਨਾਲ ਬਹੁਤ ਟਾਈਮ ਲੱਗਦਾ। ਵਿੱਚ ਪਾ ਦਿਆਂਗੇ ਆਪਾਂ ਨਮਕ, ਮਿਰਚ, ਹਲਦੀ ਲੋੜ ਅਨੁਸਾਰ।
ਕੰਮ ਕਰ ਜਾਂਦੇ ਸਾਰੇ। ਲਓ ਜੀ, ਆਪਾਂ ਜੀਰਾ ਪਾਤਾ, ਨਮਕ ਪਾਤਾ, ਤੜਕਾ ਤੁਹਾਨੂੰ ਦੱਸਿਆ ਵੀ ਆਪਾਂ ਲਾਉਣਾ ਨਹੀਂ ਹੈਗਾ। ਮਿਰਚ ਪਾ ਕੇ ਤੁਸੀਂ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖੋ, ਬਹੁਤ ਵਧੀਆ ਬਣਦੀ ਹੈ, ਟੇਸਟੀ ਬਣਦੀ। ਤੇ ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ।
ਚਲੋ ਜੀ, ਵਿੱਚ ਪਾ ਦਿਆਂਗੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ।
ਹੁਣ ਆਪਾਂ ਘਿਓ ਪਾ ਕੇ ਦੇਸੀ
ਕਹਿੰਦੇ ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਤੋਰੀਆਂ ਦੀ ਸਬਜ਼ੀ ਦੇਸੀ ਘਿਓ ਨਾਲ ਹੀ ਵਧੀਆ ਬਣਦੀ ਹੈ।
ਥੋੜ੍ਹਾ ਜਿਹਾ ਪਾਤਾ ਪਾਣੀ।
ਤੇ ਹੁਣ ਮੈਂ ਕੜਸੀ ਨਾਲ ਮਿਕਸ ਕਰ ਦੂੰਗੀ।
ਪਲੇਟ 'ਚ ਇਸ ਤਰ੍ਹਾਂ ਕਰਕੇ ਰੱਖਾਂਗੇ ਆਪਾਂ।
ਤੇ ਇਸ ਤਰ੍ਹਾਂ ਕੜਸੀ ਨੂੰ ਮੈਂ ਰੱਖਦੀ ਹਾਂ ਪਲੇਟ ਦੇ ਵਿੱਚ ਤਾਂ ਕਿ ਦਾਗ ਨਾ ਪੈਣ ਕਾਊਂਟਰ 'ਤੇ।
ਹਲਕੀ ਤੇ ਪਾਉਣੀ ਹੂੰ।
ਜਦ ਆਪ ਨੂੰ ਹੀ ਕਰਨਾ ਹੁੰਦਾ ਨਾ ਕੰਮ, ਫਿਰ ਐਂ ਹੁੰਦਾ ਵੀ ਆਪਣਾ ਕੰਮ ਆਪਾਂ ਨੂੰ ਖਲਾਰਾ ਜਿਹਾ ਨਾ ਪਵੇ, ਸਾਰਾ ਨਾਲ ਹੁੰਦੀ ਸਿਮਟ ਜਾਵੇ ਕੰਮ।
ਬਾਹਰ ਹੋ ਰਹੀ ਬਾਰਿਸ਼।
ਢੱਕਣ ਪਹਿਲਾਂ ਮੈਂ ਇੱਥੋਂ ਦੂਜੇ ਕੜਾਹੀ ਦਾ ਦਿੱਤਾ ਗਿਆ, ਹੁਣ ਮੈਂ ਬਦਲ ਕੇ ਦੂਜੇ ਦਿੰਦੀ। ਚਲੋ ਜੀ, ਆਪਾਂ ਕੱਢ ਲਈ ਬਰਫ਼। ਬਰਫ਼ ਕੱਢ ਕੇ ਆਪਾਂ ਹੁਣ ਮਧਾਣੀ ਲਾਉਣੇ ਆ। ਇੱਧਰ ਹੁਣ ਆਪਾਂ ਦਹੀਂ ਕੱਢ ਦੂੰ ਮੈਂ ਖਾਣ ਵਾਸਤੇ ਰੇੜਕਣੇ 'ਚ।
ਆਪਾਂ ਇਸ ਤਰ੍ਹਾਂ ਕੱਢ ਲਾਂਗੇ ਦਹੀਂ। ਤੇ ਇਹਦੇ ਆਪਾਂ ਚੰਗੀ ਤਰ੍ਹਾਂ ਕਰਕੇ ਫੇਰ ਕੇ ਪਾਸੇ ਪਾਸੇ ਲਾ ਕੇ ਤੇ ਦਹੀਂ ਆਪਾਂ ਰੱਖ ਦਿਆਂਗੇ ਫਰਿੱਜ ਦੇ ਵਿੱਚ।
ਤੇ ਕੜਸੀ ਫੇਰ ਕੇ ਆਪਾਂ ਆਲੇ ਦੁਆਲੇ ਦਹੀਂ ਲਾ ਦਿਆਂਗੇ।
ਜਿਹੜੀ ਪੁਰਾਣੀ ਦਹੀਂ ਉਹ ਵਿੱਚ ਪਾ ਦਿਆਂਗੇ। ਦਹੀਂ ਥੋੜ੍ਹੀ ਵੱਧ ਰੱਖ ਲੈਣੀ ਹੈ, ਕਿਉਂਕਿ ਕੋਈ ਆਏਗਾ ਦਾ ਨਹੀਂ ਪਤਾ ਹੁੰਦਾ, ਬੱਸ ਦੇ ਘਰਾਂ ਵਿੱਚ ਕੋਈ ਆਇਆ ਗਿਆ ਆ ਜਾਂਦਾ, ਇਸ ਕਰਕੇ ਦਹੀਂ ਆਪਾਂ ਥੋੜ੍ਹੀ ਜਿਹੀ ਵੱਧ ਰੱਖਦੇ ਹਾਂ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਠੰਡਾ ਪਾਣੀ।
ਸਬਜ਼ੀ ਰਿੱਝਦੇ ਰਿੱਝਦੇ ਆਪਣਾ ਲੱਸੀ ਰਿੜਕੀ ਜਾਊ ਮੇਰੀ।
ਮੈंने ਤਾਂ ਕੌਲਾ ਧੋ ਕੇ ਪਾ ਤਾ। ਕੜਛੀ ਆਪਾਂ ਕੱਢ ਦਿਆਂਗੇ ਵਿੱਚੋਂ।
ਠੰਡੇ ਪਾਣੀ ਬਿਨਾਂ ਘਿਓ ਨਹੀਂ ਆਉਂਦਾ ਫਿਰ।
ਜੇ ਕੋਈ ਭੈਣ ਭਾਈ ਆਊ ਨਾ, ਉਹਨੂੰ ਪਾਈ ਜਾਊ ਲੱਸੀ।
ਲਓ ਜੀ, ਹੁਣ ਆਪਾਂ ਲਾ ਲੈਂਦੇ ਮਧਾਣੀ। ਮਧਾਣੀ ਤੇ ਚੱਕ ਕੇ।
ਅਤੇ ਹੁਣ ਮੈਂ ਫਟਾਫਟ ਲਾ ਦੂੰ ਮਧਾਣੀ। ਅਤੇ ਹੁਣ ਮੈਂ ਗੁੰਨ ਲੂੰ ਆਟਾ। ਠੰਡਾ ਪਾਣੀ ਨਾਲ ਹੀ ਗੁੰਨੂ ਆਟਾ ਮੈਂ। ਸਿਆਲ 'ਚ ਗਰਮ ਪਾਣੀ ਨਾਲ ਆਟਾ ਵਧੀਆ ਰਹਿੰਦਾ ਅਤੇ ਹੁਣ ਠੰਡੇ ਪਾਣੀ ਨਾਲ ਤੁਸੀਂ ਗੁੰਨ ਕੇ ਦੇਖਿਓ, ਬਹੁਤ ਵਧੀਆ ਆਟਾ ਗੁੰਨਿਆ ਜਾਂਦਾ ਠੰਡੇ ਪਾਣੀ ਨਾਲ। ਪਹਿਲਾਂ ਨਾ ਮੈਂ ਆਟਾ ਗੁੰਨਦੀ ਸੀ, ਸਾਰਾ ਪਰਾਤ ਨਾਲ ਹੀ ਲੱਗੀ ਜਾਂਦਾ ਸੀ, ਅਤੇ ਹੁਣ ਮੈਂ ਜਦੋਂ ਵੀ ਗੁੰਨਦੀ ਹਾਂ ਠੰਡੇ ਪਾਣੀ ਨਾਲ ਗੁੰਨਦੀ ਹਾਂ, ਬਹੁਤ ਵਧੀਆ ਸੋਫਟ ਆਟਾ ਬਣਦਾ ਅਤੇ ਰੋਟੀ ਵੀ ਬਹੁਤ ਸੋਹਣੀ ਆਉਂਦੀ ਹੈ ਆਟੇ ਦੀ। ਅਤੇ ਹੁਣ ਮੈਂ ਤਾਹਾਂ ਤੋਂ ਫਰਿੱਜ 'ਚੋਂ ਬਰਫ਼ ਵਾਲਾ ਪਾਣੀ ਠੰਡੇ ਠੰਡੇ ਨਾਲ ਗੁੰਨਦੀ ਹਾਂ ਆਟਾ, ਨਾਲ ਹੁੰਦੇ ਆਟਾ ਇਕੱਠਾ ਹੋ ਜਾਂਦਾ, ਨਹੀਂ ਇਕੱਠੇ ਹੀ ਨਹੀਂ ਸੀ ਹੁੰਦਾ, ਆਟਾ ਹੱਥਾਂ ਨੂੰ ਲੱਗੀ ਜਾਂਦਾ ਸੀ। ਚਲੋ ਜੀ, ਆਪਾਂ ਆਟਾ ਸਾਣ ਲੈਂਦੇ ਹਾਂ। ਅਤੇ ਡੱਬੇ 'ਚ ਪਾ ਲਿਆ ਆਪਾਂ ਪਾਣੀ। ਅਤੇ ਸਬਜ਼ੀ ਮੇਰੀ ਰਿੱਝੀ ਜਾ ਰਹੀ ਹੈ ਅਤੇ ਉਧਰ ਮਧਾਣੀ ਲੱਗੀ ਹੋਈ ਹੈ। ਫਟਾਫਟ ਆਪਾਂ ਆਟੇ ਨੂੰ ਗੋ ਦੇ ਲੈਂਦੇ ਹਾਂ। ਮੈਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੂੰ, ਮੈਂ ਬਾਅਦ 'ਚ ਮੁੱਕੀ ਨਹੀਂ ਦਿੰਦੀ ਆਟੇ ਨੂੰ। ਬਹੁਤ ਹੀ ਵਧੀਆ ਰੋਟੀ ਬਣਦੀ ਹੈ ਆਪਣੇ ਆਟੇ ਦੀ। ਬਸ ਇੱਕ ਵਾਰੀ ਵਧੀਆ ਚੰਗੀ ਤਰ੍ਹਾਂ ਗੋ ਦੇ ਕੇ ਆਟੇ ਨੂੰ ਗੁੰਨਾਂਗੇ, ਤਾਂ ਕਿ ਆਪਾਂ ਨੂੰ ਦੁਬਾਰਾ ਮੁੱਕੀ ਨਾ ਦੇਣੀ ਪਵੇ ਆਟੇ ਨੂੰ। ਮੈਂ ਦੋਨੇ ਹੱਥਾਂ ਨਾਲ ਥੋੜ੍ਹੀ ਜਿਹੀ ਮੁੱਕੀ ਜਿਹੀ ਦੇ ਦੂੰ ਆਟੇ ਨੂੰ।
ਪਰਾਤ ਨਾਲ ਲੱਗਿਆ ਜਿਹਾ ਆਟਾ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਜ਼ਿਆਦਾ। ਤੁਸੀਂ ਗੁੰਨ ਕੇ ਦੇਖਿਓ ਜ਼ਰੂਰ ਠੰਡੇ ਪਾਣੀ ਨਾਲ ਆਟਾ ਇਸ ਤਰ੍ਹਾਂ, ਬਹੁਤ ਵਧੀਆ ਹੋਊਗਾ ਆਟਾ, ਗਰਮੀ 'ਚ ਗੁੰਨਿਆ ਜਾਂਦਾ। ਲਓ ਜੀ, ਆਪਾਂ ਆਟਾ ਗੁੰਨਤਾ, ਸਾਰੇ ਘੁਮਾਤਾ ਆਪਾਂ ਆਟੇ ਨੂੰ ਚੰਗੀ ਤਰ੍ਹਾਂ। ਲਓ ਜੀ, ਕਿੰਨਾ ਵਧੀਆ ਆਟਾ ਗੁੰਨਿਆ ਗਿਆ। ਆਪਾਂ ਹੁਣ ਡੱਬੇ 'ਚ ਕੱਢ ਦਿਆਂਗੇ ਪਾਣੀ ਡੋਲ ਕੇ। ਇਸੇ ਡੱਬੇ 'ਚ ਮੈਂ ਆਟਾ ਕੱਢ ਦੂੰਗੀ। ਤੇ ਇੱਧਰ ਹੁਣ ਮੈਂ ਸਬਜ਼ੀ ਦੇਖ ਰਹੀ ਹਾਂ। ਤੇ ਚਾਹ ਪਾਣੀ 'ਚੋਂ ਚਾਹ ਪੱਤੀ ਕੱਢਦੇ ਹਾਂ ਮੈਂ। ਜਿਹੜੇ ਭਾਂਡੇ ਨੇ ਦੋ ਵੀ ਨਾਲ ਹੁੰਦੇ ਸਾਫ਼ ਕਰਦੇ, ਨਾਲੇ ਮੇਰੇ ਹੱਥ ਧੋਤੇ ਜਾਣਗੇ।
ਲਓ ਜੀ, ਆਪਾਂ ਭਾਂਡੇ ਧੋ ਰਹੇ ਹਾਂ। ਜਿਹੜੇ ਇੱਕ ਦੋ ਭਾਂਡੇ ਪਏ ਸੀ ਸਿੰਕ 'ਚ, ਮੈਂ ਉਹਨਾਂ ਨੂੰ ਧੋਣ ਲੱਗ ਗਈ, ਕਿਉਂਕਿ ਫਿਰ ਭਾਂਡਿਆਂ ਦਾ ਵੀ ਖਲਾਰਾ ਬਾਹਲਾ ਪੈ ਜਾਂਦਾ। ਕੰਮ ਜਿਹੜਾ ਨਾਲ ਹੁੰਦੇ ਨਿਬੜ ਜੇ ਉਹੀ ਚੰਗਾ। ਜਦੋਂ ਆਪ ਨਹੀਂ ਕਰਨਾ ਹੁੰਦਾ, ਫਿਰ ਸਾਰਾ ਕੰਮ ਮਨ ਟਿਕ ਰੱਖ ਕੇ ਕਰਨਾ ਪੈਂਦਾ। ਆਹ ਜਿਹੜੇ ਭਾਂਡੇ ਮਾਂਜੇ ਹੋਏ ਸੀ, ਸੁੱਕੇ ਭਾਂਡੇ ਸੀ, ਉਹ ਮੈਂ ਥੱਲੇ ਦਰਾਜ ਵਿੱਚ ਰੱਖਣ ਲੱਗ ਗਈ ਭਾਂਡਿਆਂ ਵਿੱਚ। ਮੈਂ ਕਿਹਾ ਰੱਖਦੇ ਇੱਥੋਂ, ਥੋੜ੍ਹਾ ਜਿਹਾ ਥਾਂ ਖਾਲੀ ਹੋ ਜੇ, ਭਰਿਆ ਭਰਿਆ ਲੱਗਦਾ ਸੀ ਕਾਊਂਟਰ। ਅਤੇ ਨਾਲ ਹੁੰਦੀ ਮੈਂ ਸਮੇਟੀ ਜਾਂਦੀ ਹਾਂ ਆਪਣਾ ਕੰਮ ਕਾਜ। ਫਿਰ ਆਪ ਨੂੰ ਉਹੀ ਅੱਖਾਂ ਮੂਹਰੇ ਦਿਸੀ ਜਾਂਦਾ ਬਾਰ ਬਾਰ ਉਹੀ ਚੀਜ਼। ਲਓ ਜੀ, ਆਪਾਂ ਤਵਾ ਵੀ ਸਾਫ਼ ਕਰਕੇ ਰੱਖ ਦਿੰਦੇ ਹਾਂ, ਕਿਉਂਕਿ ਮਗਰ ਦੀ ਮਗਰ ਮੈਂ ਰੋਟੀ ਲੱਗ ਜੂੰਗੀ। ਅਤੇ ਪਾਣੀ ਭਰ ਕੇ ਮੈਂ ਫਰਿੱਜ 'ਚ ਰੱਖਤਾ ਡੱਬਾ। ਅਤੇ ਲਓ ਜੀ, ਹੁਣ ਆਪਾਂ ਘਿਓ ਕੱਢਣ ਦੀ ਵਾਰੀ ਆ ਗਈ ਆਪਣੀ, ਮੱਖਣ ਕੱਢਾਂਗੇ ਆਪਾਂ।
ਇਹ ਕੰਮ ਵੀ ਜ਼ਰੂਰੀ ਹੈ ਆਪਣਾ, ਮੱਖਣ ਕੱਢਣਾ, ਕਿਉਂਕਿ ਜੇ ਮੱਖਣ ਕੱਢਿਆ ਤਾਂ ਹੀ ਆਪਾਂ ਰੋਟੀ ਨਾਲ ਲੱਸੀ ਦੇਵਾਂਗੇ, ਮੱਖਣੀ ਦੇਵਾਂਗੇ। ਦਹੀਂ ਤਾਂ ਆਪਾਂ ਕੱਢ ਹੀ ਲਈ ਪਹਿਲਾਂ, ਫਿਰ ਮਗਰੋਂ ਲੱਸੀ ਕੋਈ ਪੀਂਦਾ ਨਹੀਂ ਹੈਗਾ। ਦੁਪਹਿਰ ਵੇਲੇ ਸਾਡੇ ਕੋਈ ਨਹੀਂ ਲੱਸੀ ਪੀਂਦਾ ਹੈਗਾ, ਸਵੇਰ ਵੇਲੇ ਪੀਂਦੇ ਆ। ਆਪਾਂ ਬਣਾਉਣੇ ਕੜੇ ਹੋਏ ਦੁੱਧ ਦੀ ਲੱਸੀ।
ਆ ਗਏ ਬਾਬਾ।
ਚੰਗੀ ਤਰ੍ਹਾਂ ਹੱਥ ਨਾਲ ਇਕੱਠਾ ਕਰਨਾ ਪੈਂਦਾ ਕਿ ਪਤਾ ਨਹੀਂ ਕਿਉਂ ਗਾਂ ਦਾ ਘਿਓ ਪਤਲਾ ਵਾਲਾ, ਇਹਦਾ ਤਿਲਬਰਾ ਜੀ ਰਹਿੰਦਾ ਉੱਤੇ, ਇਕੱਠੀ ਨਹੀਂ ਹੁੰਦਾ। ਕਿੰਨੀ ਮਰਜ਼ੀ ਬਰਫ਼ ਪਾ ਦੂਜੀ ਗਾਂ ਦਾ ਸਾਡੀ ਦਾ ਘਿਓ ਬਿਲਕੁਲ ਇਕੱਠਾ ਹੋ ਜਾਂਦਾ ਸੀ, ਇੰਨਾ ਹੱਥ ਮਾਰਨ ਦੀ ਲੋੜ ਨਹੀਂ ਸੀ ਪੈਂਦੀ। ਅਤੇ ਡਾਲੀ ਵਾਲਾ ਬਾਬਾ ਆ ਗਿਆ। ਮੈਂ ਹੁਣ ਮਧਾਣੀ ਛੱਡ ਕੇ ਉਹਨੂੰ ਰੋਟੀ ਦੁੱਧ ਪਾਉਣ ਚਲੀ ਜਿਹੀ ਗਈ ਸੀ, ਪਰ ਬਾਬਾ ਆਇਆ ਨਹੀਂ ਹੈਗਾ, ਹਜੇ ਗਾਹਾਂ ਲੰਘਿਆ ਹੋਇਆ। ਮੈਨੂੰ ਐ ਸੀ ਕਿਤੇ ਲੰਘ ਨਾ ਜਾਵੇ।
ਲਓ ਜੀ ਆਪਣੀ।
ਕੰਮ 'ਚ ਕੰਮ, ਸਵੇਰੇ ਤਾਂ ਭੂਤਨੀ ਭੁੱਲ ਜਾਂਦੀ ਹੈ। ਇੱਧਰ ਸਬਜ਼ੀ ਮੇਰੀ ਬਣ ਗਈ ਅਤੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਹੁਣ ਦੁੱਧ। ਦੁੱਧ ਲਵਾ ਕੇ ਲਵਾ ਦਿਆਂਗੇ ਫਿਰ ਸੇਕ ਹੋਰ। ਕੱਦੂ ਤੋਰੀਆਂ ਦੁੱਧ ਵਾਲੀ ਵਧੀਆ ਲੱਗਦੇ ਆ।
ਤੇ ਲਓ ਜੀ, ਸਬਜ਼ੀ ਆਪਣੀ ਸਮਾਰ ਕੇ ਗਈ ਰਿੱਝ। ਰਿੱਝ ਗਈ ਚਾਹੇ ਪੱਕ ਗਈ ਕਹਿ ਦੋ, ਆਪੋ ਆਪਣੇ ਇਲਾਕਿਆਂ ਦੀ ਬੋਲੀ ਹੈ। ਤੇ ਹੁਣ ਆਪਾਂ ਆਪਣਾ ਕਰ ਲਿਆ ਸਮਾਨ ਰੋਟੀ ਪਾਣੀ ਦਾ ਤਿਆਰ। ਗਰਮੀ ਬਹੁਤ ਜ਼ਿਆਦਾ ਆ। ਪਹਿਲਾਂ ਨਾ ਇੱਕ ਮੈਂ ਰੋਟੀ ਵੱਡੀ ਲਾ ਦਿੰਦੀ ਹੁੰਦੀ ਹਾਂ, ਉਹ 'ਚ ਸ਼ੱਕਰ ਪਾ ਕੇ ਉਹ ਮੈਂ ਕੁੱਤੀ ਅਤੇ ਗਾਂ ਨੂੰ ਰੋਟੀ ਪਾ ਦਿੰਦੀ ਹੁੰਦੀ ਹਾਂ। ਇੰਨੇ ਨਾਲ ਚਾਹੇ ਮੈਥੋਂ ਫਿਰ ਰੋਟੀ ਪਵੇ ਚਾਹੇ ਨਾ ਪਵੇ, ਉਹਨਾਂ ਨੂੰ ਮੈਂ ਇੰਨੀ ਰੋਟੀ ਪਹਿਲਾਂ ਵੱਡੀ ਬਣਾ ਕੇ ਪਾ ਦਿੰਦੀ ਹਾਂ ਅਤੇ ਖਾ ਲੈਂਦੀਆਂ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਦੀ ਹੋਈ ਰੋਟੀ ਬਣਾਉਣੀ ਆ। ਵੱਡਾ ਸਾਰਾ ਪੇੜਾ ਲੈ ਕੇ ਬਣਾ ਲੈਂਦੀ ਹੁੰਦੀ ਹਾਂ। ਵਿੱਚ ਸ਼ੱਕਰ ਪਾ ਕੇ ਉੱਤੇ ਲਾ ਦੂੰ ਘਿਓ ਮੈਂ ਇਹਦੇ। ਅਤੇ ਬਾਅਦ ਵਿੱਚ ਆਪਾਂ ਆਪਣੀਆਂ ਰੋਟੀਆਂ ਬਣਾਵਾਂਗੇ। ਡਾਲੀ ਵਾਲੇ ਬਾਬੇ ਨੂੰ ਕਈ ਵਾਰ ਰੋਟੀ ਪੱਕ ਜਾਂਦੀ ਹੈ, ਕਈ ਵਾਰ ਲੇਟ ਵੀ ਹੋ ਜਾਂਦੀ, ਫਿਰ ਇਕੱਲਾ ਦੁੱਧ ਪਾ ਦਈਦਾ। ਅਤੇ ਲਓ ਜੀ, ਹੁਣ ਆਪਾਂ ਫਟਾਫਟ ਆਪਣੀ ਰੋਟੀਆਂ ਲਾਹਾਂਗੇ ਦੋ ਗੈਸ ਚਲਾ ਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਇੱਕ ਗੈਸ 'ਤੇ ਤਾਂ ਬਹੁਤ ਔਖਾ ਰੋਟੀ ਲਾਉਣੀ, ਦੁੱਗਣਾ ਟਾਈਮ ਲੱਗਦਾ। ਇੱਕ 'ਤੇ ਸੇਕੀ ਜਾਊਂ ਮੈਂ, ਇੱਕ 'ਤੇ ਪਕਾਈ ਜਾਊਂ। ਇਸ ਤਰ੍ਹਾਂ ਸਮੇਂ ਦੀ ਬੱਚਤ ਹੁੰਦੀ ਹੈ ਮੇਰੇ ਦੀ।
ਅਤੇ ਅੱਧਾ ਟਾਈਮ ਲੱਗਦਾ, ਮੈਂ ਟਾਈਮ ਪੀਸ ਦੇਖ ਕੇ ਲੱਗਦੀ ਹੁੰਦੀ ਹਾਂ ਰੋਟੀ ਬਣਾਉਣ। ਇਸ ਤਰ੍ਹਾਂ ਬਣਾਉਣ ਨਾਲ ਅੱਧਾ ਟਾਈਮ ਲੱਗਦਾ, ਨਹੀਂ ਤਾਂ ਥੱਕ ਜਾਂਦੀ ਸੀ ਮੈਂ ਖੜ੍ਹੀ ਰੋਟੀਆਂ ਬਣਾਉਂਦੀ। ਥੋੜ੍ਹਾ ਜਿਹਾ ਫਾਸਟ ਕਰਨਾ ਪੈਂਦਾ ਬਸ ਇੰਨੀ ਆ। ਅਤੇ ਜਦੋਂ ਇੱਕ ਗੈਸ ਚਲਾਉਂਦੇ ਹਾਂ ਤਾਂ ਆਪਾਂ ਥੋੜ੍ਹਾ ਜਿਹਾ ਖੜ੍ਹੇ ਰਹਿਣੇ ਆ। ਮੈਂ ਤਾਂ ਬਸ ਇਸ ਤਰ੍ਹਾਂ ਫਿਰ ਜਲਦੀ ਜਲਦੀ ਬਣਾ ਲੈਂਦੀ ਹਾਂ ਰੋਟੀ। ਮੈਨੂੰ ਤਾਂ ਬਹੁਤ ਵਧੀਆ ਤਰੀਕਾ ਲੱਗਿਆ, ਤੁਸੀਂ ਵੀ ਕਰਕੇ ਦੇਖਿਓ। ਇਸ ਤਰ੍ਹਾਂ ਰੋਟੀ ਬਹੁਤ ਜਲਦੀ ਪੱਕਦੀ ਹੈ। ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ ਭੈਣਾਂ, ਕਿਉਂਕਿ ਇਹ ਕੰਮ ਤਾਂ ਆਪਣਾ ਆਥਣ ਸਵੇਰ ਦਾ ਰੋਟੀ ਤੋਂ ਬਿਨਾਂ ਤਾਂ ਆਪਣਾ ਸਰਦਾ ਨਹੀਂ, ਹੋਰ ਸਭ ਕਾਸੇ ਬਿਨਾਂ ਸਰ ਜਾਂਦਾ। ਇਹ ਤਾਂ ਆਪਣਾ ਮੇਨ ਕੰਮ ਆ। ਇਹਨੂੰ ਸੁਖਾਲਾ ਬਣਾਉਣ ਦਾ ਢੰਗ ਅਜਮਾ ਕੇ ਦੇਖਿਓ ਤੁਸੀਂ ਵੀ। ਨਾਲੇ ਵਾਰ-ਵਾਰ ਤਵਾ ਨਹੀਂ ਚੱਕਣਾ ਪੈਂਦਾ, ਤਵਾ ਗਰਮ ਰਹਿੰਦਾ। ਬਹੁਤ ਫਾਸਟ ਰੋਟੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈ ਇਸ ਤਰ੍ਹਾਂ। ਕੰਮ ਤਾਂ ਆਪਾਂ ਨੂੰ ਆਥਣ ਸਵੇਰ ਵਾਜਾਂ ਮਾਰਦਾ, ਆ ਜਾਓ ਆ ਜਾਓ, ਪਰ ਆਪਣੇ ਕੰਮ ਨੂੰ ਸੁਖਾਲਾ ਬਣਾਉਣਾ ਆਪਾਂ ਨੂੰ ਦੇਖਣਾ ਪੈਣਾ ਵੀ ਕਿਵੇਂ ਸੁਖਾਲਾ ਬਣਾਈਏ ਕੰਮ। ਅੱਧਾ ਟਾਈਮ ਲੱਗਦਾ, ਮੈਂ ਤਾਂ ਹੁਣ ਲਾਉਣੀ ਇਸ ਤਰ੍ਹਾਂ ਹੀ ਆ, ਨਾ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਹੈ।
ਅੱਗੇ ਪਹਿਲਾਂ ਤਾਂ ਸਾਡੀ ਮੋਰੀ ਸੀ ਇੱਥੇ, ਵਿੰਡੋ ਰੱਖੀ ਹੋਈ ਸੀ ਰਸੋਈ ਵਿੱਚ। ਹੁਣ ਵਿੰਡੋ ਦਾ ਕੰਮ ਖਤਮ ਹੋ ਗਿਆ, ਗਰਮੀ ਬਹੁਤ ਜ਼ਿਆਦਾ ਆਉਂਦੀ ਹੈ। ਇੱਕ ਗੈਸ ਹੁਣ ਪੱਕੇ ਫਿੱਟ ਹੋ ਗਏ ਰਸੋਈਆਂ ਦੇ ਵਿੱਚ, ਬਾਹਰ ਵੀ ਨਹੀਂ ਕੱਢ ਸਕਦੇ ਹੈਗੇ। ਗਰਮੀ 'ਚ ਬੁਰਾ ਹਾਲ ਹੋ ਜਾਂਦਾ, ਰੋਟੀ ਬਣਾਉਣੀ ਬਹੁਤ ਔਖੀ ਹੈ। ਲਓ ਜੀ, ਆਪਾਂ ਨਾਲ ਹੁੰਦੀ ਚੱਕ ਪਚੱਕ ਕਰ ਦੂੰ ਮੈਂ ਇੱਥੋਂ, ਪਰਾਤ 'ਚ ਪਾਣੀ ਪਾ ਦੂੰ ਅਤੇ ਰੋਟੀਆਂ ਚੋਪੜ ਦੂੰ ਮੈਂ। ਪਰਾਤ ਦੇ ਵਿੱਚ ਚੱਕਲੇ ਵਿੱਚ ਰੱਖ ਲੈਂਦੀ ਮੈਂ ਰੋਟੀਆਂ ਕੱਢ ਕੱਢ। ਹੁਣ ਚੋਪੜ ਚੋਪੜ ਧਰ ਦੂੰਗੀ। ਬਸ ਮੈਨੂੰ ਐਂ ਹੁੰਦਾ ਵੀ ਰੋਟੀ ਬਣਾ ਕੇ ਪਰਾਤ ਧੋ ਦਿਆਂ, ਪਰਾਤ ਧੋਤੀ ਤਾਂ ਸਾਰਾ ਕੰਮ ਨਿਬੜ ਗਿਆ। ਜਿੰਨਾ ਚਿਰ ਪਰਾਤ ਨਹੀਂ ਆਪਾਂ ਧੋਂਦੇ ਨਾ ਰੋਟੀ ਬਣਾ ਕੇ, ਉਨਾ ਚਿਰ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਇੱਧਰ ਮੈਂ ਨਾਲ ਹੁੰਦੇ ਆਪਣੇ ਓਟਸ ਧਰਤੇ ਅਤੇ ਇੱਧਰ ਆਪਾਂ ਪਰਾਤ 'ਚ ਪਾ ਦਿਆਂਗੇ ਪਾਣੀ। ਅਤੇ ਮੇਰੇ ਪਾਣੀ ਪਾਉਂਦੇ ਪਾਉਂਦੇ ਮੇਰੇ ਓਟਸ ਬਣ ਜਾਣਗੇ। ਫਿਰ ਹੁਣ ਮੈਂ ਬਹਿ ਕੇ ਨਾ ਦਵਾਈ ਲੈ ਲੂੰਗੀ, ਨਾ ਓਟਸ ਖਾ ਲੂੰਗੀ, ਨਾ ਮੈਂ ਆਰਾਮ ਕਰ ਲੂੰਗੀ, ਕਿਉਂਕਿ ਬੱਸ ਹੋ ਜਾਂਦੀ ਹੈ ਕੰਮ ਕਰਕੇ। ਅਤੇ ਮੈਨੂੰ ਐਂ ਹੁੰਦਾ ਵੀ ਲੌਬੀ 'ਚ ਸਾਹਮਣੇ ਕਾਊਂਟਰ ਦੀਂਹਦਾ, ਇੱਕ ਵਾਰ ਮੈਂ ਤੇ ਸਾਫ਼ ਲੀਰ ਵੀ ਫੇਰ ਦਿਆਂ। ਬਾਕੀ ਆਪਾਂ ਗੈਸ ਮਗਰੋਂ ਸਾਫ਼ ਕਰ ਦਿਆਂਗੇ, ਸਾਹਮਣੇ ਸਾਰਾ ਮੈਂ ਕਾਊਂਟਰ ਸਾਫ਼ ਕਰ ਦੂੰ ਨਾਲ ਹੁੰਦੇ। ਵਧੀਆ ਨਹੀਂ ਲੱਗਦਾ ਕਈ ਵਾਰ ਕੋਈ ਆ ਜਾਂਦਾ ਸਾਹਮਣੇ, ਆਟਾ ਜਿਹਾ ਖਿੱਲਰਿਆ। ਵੈਸੇ ਤਾਂ ਮੈਂ ਪਰਾਤ ਦੇ ਵਿੱਚ ਚਕਲਾ ਵੇਲਣਾ ਰੱਖ ਕੇ ਵੇਲਦੀ ਹਾਂ। ਅਤੇ ਲਓ ਜੀ, ਮੈਂ ਹੈਲਪਰ ਨੂੰ ਰੋਟੀ ਪਾ ਕੇ ਦੇ ਆਵਾਂ। ਅਤੇ ਉਹਨੇ ਫਿਰ ਕੱਖ ਲੈਣ ਜਾਣਾ। ਅਤੇ ਨਾਲ ਆਪਾਂ ਭਰ ਲਿਆ ਲੱਸੀ ਦਾ ਗਲਾਸ।
ਚਲੋ ਜੀ, ਮੈਂ ਆਪਣੇ ਓਟਸ ਵੀ ਪਾ ਲਏ ਭਾਂਡੇ ਵਿੱਚ ਅਤੇ ਇਹਦੇ ਵਿੱਚ ਮੈਂ ਪਾਣੀ ਭਰ ਕੇ ਰੱਖ ਦੂੰਗੀ। ਅਤੇ ਵਿੱਚ ਪਾ ਲਈ ਆਪਾਂ ਸਬਜ਼ੀ। ਅਤੇ ਰੋਟੀ ਦੇ ਮੈਂ ਚਾਰ ਟੁਕੜੇ ਕਰਕੇ ਇਹਨੂੰ ਵੀ ਪਹਿਲਾਂ ਪਾਇਆ ਹੂੰ, ਫਿਰ ਮੈਂ ਬੈਠੂ ਹੁਣ ਘੰਟਾ ਅੱਧਾ ਘੰਟਾ ਰੈਸਟ ਕਰੂੰਗੀ। ਆਹ ਚੀਕੂ ਜਿਹੜਾ ਲੱਗਿਆ ਪਿਆ ਸੀ, ਪੱਕਿਆ ਪਿਆ ਸੀ, ਮੈਂ ਬਾਹਰੋਂ ਤੋੜ ਲਿਆਈ ਸੀ। ਇੱਕ ਪਾਸੇ ਦਾਬ ਆ ਗਈ ਤੇ ਡਿੱਗ ਕੇ ਥੱਲੇ, ਬਹੁਤ ਮਿੱਠੇ ਨੇ ਇਹ। ਆਪਾਂ ਆਪਣੇ ਓਟਸ 'ਚ ਸਬਜ਼ੀ ਪਾ ਲਈ ਅਤੇ ਲਓ ਜੀ, ਹੁਣ ਆਪਾਂ ਬੈਠ ਕੇ ਘੰਟਾ ਪੌਣਾ ਘੰਟਾ ਬੈਠਾਂਗੇ, ਆਰਾਮ ਨਾਲ ਖਾਵਾਂਗੇ, ਦਵਾਈ ਬੂਟੀ ਲਵਾਂਗੇ। ਅਤੇ ਮੇਰਾ ਬਾਕੀ ਰਸੋਈ ਦਾ ਸਾਰਾ ਕੰਮ ਨਿਬੜ ਗਿਆ ਅਤੇ ਹੁਣ ਰਹਿ ਗਿਆ ਝਾੜੂ ਪੋਚਾ, ਉਹ ਆਪਾਂ ਬਾਅਦ ਵਿੱਚ ਕਰਾਂਗੇ। ਅਤੇ ਲਓ ਜੀ, ਵੀਡੀਓ ਵਧੀਆ ਲੱਗੀ ਲਾਇਕ ਸ਼ੇਅਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਅਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਵੀਡੀਓ 'ਤੇ, ਅਤੇ ਤੁਸੀਂ ਪਲੀਜ਼ ਫੁੱਲ ਵਾਚ ਦੇਖਿਆ ਕਰੋ ਵੀਡੀਓ ਨੂੰ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ। Thank you, bye, take care.